ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਹਾਂਜੀ, ਬਾਰਾਂ ਜੂਨ ਦੋ ਹਜ਼ਾਰ ਚੌਵੀ ਦੀਆਂ ਬਾਜੀ ਦੇ ਨਤੀਜੇ ਲੈ ਕੇ ਆਏ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਹਿਲੀ ਬਾਜੀ ਆ ਗਈ ਪਿੰਡ ਬੰਗਸੀਪੁਰਾ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। ਹਾਂਜੀ, ਬਾਹਠ ਕਬੂਤਰ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ, ਦੋ ਵੱਜ ਕੇ ਪੈਂਤੀ ਮਿੰਟ 'ਤੇ ਬਾਜੀ ਨਿਬੜ ਗਈ ਜੀ। ਪਹਿਲਾ ਨੰਬਰ ਬਣਾਇਆ ਜੀ ਜੱਸਾ ਲੀਲਾ ਫਰਿੱਜ ਪਲੱਸ ਵਾਧਾ, ਦੂਜਾ ਜੀ ਜਰਮਨ ਕੈਨੇਡਾ ਪੱਖਾ ਅਤੇ ਤੀਜਾ ਨੰਬਰ ਬਣਾਇਆ ਜੀ ਕਮਲ ਕੈਨੇਡਾ ਕੱਪ ਜੀ। ਤਿੰਨ ਇਨਾਮ ਸੀਗੇ ਜੀ ਅਤੇ ਇਹਨਾਂ ਤਿੰਨਾਂ 'ਚ ਹੀ ਵੰਡੇ ਗਏ। ਤੋਂ ਬਾਅਦ ਆ ਗਿਆ ਜੀ ਪਿੰਡ ਜਮਾ ਰਾਏ, ਤਰਨਤਾਰਨ ਸਾਹਿਬ। ਅਠਤਾਲੀ ਉੱਡੇ ਸੀਗੇ ਤੇਰ੍ਹਾਂ ਸੌ ਮੁੱਢ ਨੂੰ, ਦੋ ਵੱਜ ਕੇ ਪੰਦਰਾਂ ਮਿੰਟ 'ਤੇ ਬਾਜੀ ਪੰਜਾਂ 'ਚ ਹੋ ਗਈ ਸਾਂਝੀ। ਜੋਰਾ ਕੜਿਆਲ ਫਰਿੱਜ ਪਲੱਸ ਸਾਂਝੀ, ਸੇਮਾ ਰੂੜੀਵਾਲ ਐਲ ਸੀ ਡੀ ਪਲੱਸ ਸਾਂਝੀ, ਗੋਰਾ ਚੱਬਲ ਕੂਲਰ ਪਲੱਸ ਸਾਂਝੀ, ਸਤਪਾਲ ਮਖੂ ਸਾਂਝੀ ਅਤੇ ਰਾਜੂ ਘਣੀਆਂ ਜੀ ਸਾਂਝੀ। ਪੰਜਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਜੀ। ਫਿਰ ਆ ਗਿਆ ਜੀ ਪਿੰਡ ਬੀੜ ਬੱਧਨੀ ਮੋਗਾ। ਉਣਹੱਤਰ ਉੱਡੇ ਸੀਗੇ ਜੀ ਸਤਾਈ ਸੌ ਮੁੱਢ ਨੂੰ, ਤਿੰਨ ਪੰਤਾਲੀ 'ਤੇ ਬਾਜੀ ਛੇਆਂ ਕਬੂਤਰਾਂ ਦੀ ਸਾਂਝੀ ਹੋ ਗਈ। ਬਿੰਦਰ ਫਤਿਹਗੜ੍ਹ ਫਰਿੱਜ ਪਲੱਸ ਸਾਂਝੀ, ਗੋਰਾ ਕੌਂਕੇ ਕੂਲਰ ਪਲੱਸ ਸਾਂਝੀ, ਅਮਨਾ ਡਾਲਾ ਪੱਖਾ ਪਲੱਸ ਸਾਂਝੀ, ਰੂਪ ਸਰਦਾਰ ਸਾਂਝੀ, ਪ੍ਰਿੰਸ ਬੱਧਨੀ ਸਾਂਝੀ, ਗੁਰਪ੍ਰੀਤ ਲੱਖਾ ਸਾਂਝੀ ਜੀ। ਇਹਨਾਂ ਛੇਆਂ ਕਬੂਤਰਾਂ ਦੀ ਸਾਂਝੀ ਹੋ ਗਈ ਅਤੇ ਪਹਿਲੇ ਤਿੰਨ ਇਨਾਮ ਸੀਗੇ ਜੀ। ਫਿਰ ਆ ਗਿਆ ਜੀ ਪਿੰਡ ਡੋਗ ਸ਼੍ਰੀ ਮੁਕਤਸਰ ਸਾਹਿਬ। ਸਤਵੰਜਾ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ, ਚਾਰ ਵੱਜ ਕੇ ਦਸ ਮਿੰਟ 'ਤੇ ਬਾਜੀ ਨਿਬੜ ਗਈ। ਪਹਿਲਾ ਨੰਬਰ ਬਣਾਇਆ ਜੀ ਸੋਨੂੰ ਕੋਟ ਭਾਈ ਮੋਟਰਸਾਈਕਲ, ਦੂਜਾ ਜੀ ਕਾਕਾ ਪਿੰਡੀ ਕੱਪ ਅਤੇ ਤੀਜਾ ਨੰਬਰ ਬਣਾਇਆ ਜੀ ਨਿਸ਼ਾਨ ਭਾਗਸਰ ਕੱਪ। ਤਿੰਨ ਇਨਾਮ ਸੀਗੇ ਜੀ। ਪਹਿਲਾ ਇਨਾਮ ਸੀਗਾ ਮੋਟਰਸਾਈਕਲ। ਫਿਰ ਆ ਗਿਆ ਜੀ ਪਿੰਡ ਝੋਰੜਾ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। ਅਠਾਹਠ ਉੱਡੇ ਸੀਗੇ ਬਵੰਜਾ ਸੌ ਮੁੱਢ ਨੂੰ ਜੀ, ਚਾਰ ਵੀਹ 'ਤੇ ਬਾਜੀ ਨਿਬੜ ਗਈ। ਦੇਵ ਡੇਹਲੋਂ ਮੋਟਰਸਾਈਕਲ, ਬੂਟਾ ਬੱਸੀਆਂ ਵਾਧਾ ਪਲੱਸ ਫਰਿੱਜ ਅਤੇ ਤੀਜਾ ਨੰਬਰ ਬਣਾਇਆ ਜੀ ਸਹਿ ਚੌਂਕੀ ਮਾਨ ਨੇ ਕੂਲਰ। ਤਿੰਨ ਇਨਾਮ ਸੀਗੇ ਜੀ। ਫਿਰ ਆ ਗਿਆ ਜੀ ਪਿੰਡ ਚਨਾਰਥਲਾ, ਜ਼ਿਲ੍ਹਾ ਆ ਗਿਆ ਜੀ ਬਠਿੰਡਾ। ਡੇਢ ਸੌ ਉੱਡਿਆ ਸੀਗਾ ਜੀ ਬਾਈ ਸੌ ਮੁੱਢ ਨੂੰ, ਚਾਰ ਪੱਚੀ 'ਤੇ ਦੋਵਾਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਸਾਂਝੀ। ਚੀਨਾ ਮਾਨਸਾ ਅਤੇ ਦੂਜਾ ਜੀ ਮੀਤਾ ਭਾਈ ਬਖਤੌਰ, ਇਹਨਾਂ ਦਾ ਸੀ ਕੂਲਰ ਪੱਖਾ ਅਤੇ ਪਲੱਸ ਸਾਂਝੀ।
ਕੂਲਰ ਤੇ ਪੱਖਾ ਇਹਨਾਂ ਦੋਨਾਂ ਨੇ ਸਾਂਝੇ ਰੱਖ ਲਏ, ਪਹਿਲਾ ਦੂਜਾ ਨਾਮ ਸੀਗੇ ਜੀ। ਫਿਰ ਆ ਗਿਆ ਜੀ ਪਿੰਡ ਦਿਆਲਪੁਰਾ, ਸਤਾਈ ਸੌ ਮੁੱਢ ਨੂੰ ਸੱਤਰ ਉੱਡੇ ਸੀ। ਤਿੰਨ ਦਸ 'ਤੇ ਬਾਜੀ ਦੋਵਾਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ। ਦੀਪਾ ਗੁੰਮਟੀ ਸਾਂਝੀ ਪਲੱਸ ਕੱਪ, ਗੁਰਤੇਜ ਕੋਠਾ ਗੁਰੂ ਸਾਂਝੀ ਪਲੱਸ ਕੱਪ ਅਤੇ ਤੀਜਾ ਨੰਬਰ ਆ ਗਿਆ ਜੀ ਸੁਖਪਾਲ ਪੂਲੀ ਕੱਪ। ਫਿਰ ਆ ਗਿਆ ਜੀ ਪਿੰਡ ਰੌਲੀ ਮੋਗਾ, ਸਤਾਨਵੇਂ ਉੱਡੇ ਸੀਗੇ, ਸੱਤ ਹਜ਼ਾਰ ਮੁੱਢ ਨੂੰ, ਚਾਰ ਪੰਜਾਹ 'ਤੇ ਬਾਜੀ ਪੰਜਾਂ ਕਬੂਤਰਾਂ ਦੀ ਸਾਂਝੀ ਹੋ ਗਈ। ਕਾਕਾ ਏਤੀ ਜੋਧੇ ਸਵਾਲ ਨੇ ਸਾਂਭਿਆ ਸੀਗਾ ਜੀ। ਬੁਲਟ ਮੋਟਰਸਾਈਕਲ ਚਾਨਣ ਮਨਸੂਰਵਾਲ ਫਰਿੱਜ ਪਲੱਸ ਸਾਂਝੀ, ਦੀਪ ਚੱਕ ਵਾਲੀ ਸ਼ੇਰ ਸੱਬੀ ਖੁੱਸਾ ਜੀ ਸਾਂਝੀ, ਸਤਨਾਮ ਲੌਂਗੀਵਿੰਡ, ਗੁਰਦੇਵ ਘਣੀਆਂ, ਇਹਨਾਂ ਦੋਨਾਂ ਦੀ ਸਾਂਝੀ, ਇਕਬਾਲ ਲੀਲਾ ਅਤੇ ਹੈਪੀ ਸੋਵਾਲ ਜੀ, ਤਿੰਨ ਹਜ਼ਾਰ ਦਾ ਵਾਧਾ ਸੀਗਾ ਅਤੇ ਲੀਲਾ ਅਤੇ ਹੈਪੀ ਸੋਵਾਲ 'ਚ ਸਾਂਝਾ ਹੋ ਗਿਆ ਜੀ। ਫਿਰ ਆ ਗਿਆ ਜੀ ਪਿੰਡ ਗੰਦਾਰਾ ਫਰੀਦਕੋਟ, ਪੰਜਾਹ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ, ਤਿੰਨ ਚਾਲੀ 'ਤੇ ਅੱਠਾਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਸਾਂਝੀ। ਕੁਲਵੰਤ ਡੋੜ ਅੱਠ ਸੌ ਦੀ ਜਿੱਤ 'ਤੇ ਇਕੱਲਾ ਬਾਹਰ ਸੀਗਾ ਜੀ, ਬਾਕੀਆਂ ਦੀ ਸੱਤਾਂ ਦੀ ਸਾਂਝੀ ਸੀ। ਫੌਜੀ ਮੱਲਾ, ਹਰਜੀਤ ਠੇਕੇਦਾਰ, ਸੀਰਾ ਬਗਰਾੜੀ, ਦੇਵ ਕਾਲੇ ਕੇ, ਗਗਨਾ ਮਾਨ ਵਾਲਾ, ਲਾਟੂ ਰਾਮਿਆਣਾ ਅਤੇ ਸੱਤਵਾਂ ਆ ਗਿਆ ਜੀ ਗਗਨਾ ਬਗਰਾੜੀ, ਸੱਤਾਂ ਦੀ ਸਾਂਝੀ ਸੀ। ਕੁਲਵੰਤ ਡੋੜ ਬਾਹਰ ਸੀਗਾ ਜੀ, ਅੱਠ ਸੌ ਦੀ ਜਿੱਤ ਨੂੰ। ਫਿਰ ਆ ਗਿਆ ਜੀ ਪਿੰਡ ਸੰਤਪੁਰਾ, ਇਕੱਤੀ ਉੱਡੇ ਸੀਗੇ ਜੀ, ਬਾਰਾਂ ਸੌ ਮੁੱਢ ਨੂੰ, ਦੋ ਵੱਜ ਕੇ ਪੰਦਰਾਂ ਮਿੰਟ 'ਤੇ ਬਾਜੀ ਨਿਬੜ ਗਈ। ਜੱਪ ਮਾਨ ਭੋਤਨਾ ਇਕੱਲਾ ਰਹਿ ਗਿਆ ਸੀਗਾ ਜੀ, ਜੱਪ ਮਾਨ ਭੋਤਨਾ ਦੋ ਵੱਜ ਕੇ ਪੰਦਰਾਂ ਮਿੰਟ 'ਤੇ ਇਕੱਲਾ ਫਿਰਦਾ ਸੀ। ਫਿਰ ਆ ਗਿਆ ਜੀ ਪਿੰਡ ਨਾਗਰਾ, ਸੱਠ ਉੱਡੇ ਸੀ, ਬਾਈ ਸੌ ਮੁੱਢ ਨੂੰ, ਪੰਜ ਵਜੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਬਣਾਇਆ ਬਿੱਲਾ ਮਹਿਲਾ, ਕੂਲਰ ਪਲੱਸ ਸਾਂਝੀ ਪਲੱਸ ਵਾਧਾ, ਜੀਤੂ ਮੌੜਾ ਸਾਂਝੀ ਪਲੱਸ ਕੱਪ। ਫਿਰ ਆ ਗਏ ਜੀ ਵਾਧੇ ਵਾਲੇ, ਬਿੱਲਾ ਮਹਿਲਾ ਦੇ ਦੋ ਕਬੂਤਰ ਸੀਗੇ, ਦੋਨੇ ਵਾਧੇ 'ਚ ਆ ਗਏ ਸੀ ਅਤੇ ਤੀਜਾ ਕਬੂਤਰ ਸੀ ਭੋਲਾ ਹੱਥਣ, ਇਹਦਾ ਸੀਗਾ ਜਿਹਦੇ ਨਾਲ ਸਾਂਝੀ ਹੋ ਗਈ ਸੀ। ਵੀਡੀਓ ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।